Tune in to marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero.
यार कल राहुल के साथ डेट पर जाना है, लेकिन ये पैरों के बाल देखकर उसने रिजेक्ट कर दिया तो?
अरे प्रिया, जब पीटी सैलून है साथ तो फिक्र की क्या है बात।
Want to go on a date? So don't get late. Glow up yourself and unleash your inner radiance with P T Salon. From threading, waxing, facial, henna and makeup, all types of skincare are just a call away. Monday to Friday, ten A M to seven P M. Saturday and Sunday, ten A M to six P M.
P T Salon, located at Dublin, San Ramon and Pleasanton. For more details, visit p t salon dot com or call nine two five, four five zero, one zero zero zero.
ਕੈਲਗਰੀ ’ਚ ਪੰਜਾਬੀ ਵਿਦਿਆਰਥਣ ਤੇ ਹਮਲਾ ਕਰਨ ਵਾਲਾ ਗ੍ਰਿਫਤਾਰ। ਅਮਰੀਕਾ 'ਚ ਹੋਈ ਵੱਡੀ ਕਾਰਵਾਈ, ਕੈਨੇਡਾ ਤੋਂ ਆਏ ਟਰੱਕ 'ਚੋਂ ਫੜੀ ਗਈ ਬਵੰਜਾ ਕਿਲੋ ਕੋਕੀਨ। ਵਿਦੇਸ਼ ਤੋਂ ਆਈ ਬੇਹੱਦ ਮੰਦਭਾਗੀ ਖਬਰ, ਜਿਉਂਦੇ ਸੜ ਗਏ ਦੋ ਪੰਜਾਬੀ ਮੁੰਡੇ। ਕੈਲਗਰੀ ’ਚ ਪੰਜਾਬੀ ਵਿਦਿਆਰਥਣ ਤੇ ਹਮਲਾ ਕਰਨ ਵਾਲਾ ਨੌਜਵਾਨ ਗ੍ਰਿਫਤਾਰ ਹੈ। ਜੀ ਹਾਂ, ਬੀਤੇ ਦਿਨੀ ਸੋਸ਼ਲ ਮੀਡੀਆ ਉੱਤੇ ਕੈਲਗਰੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਸ਼ਖਸ ਭਾਰਤੀ ਮੂਲ ਦੀ ਵਿਦਿਆਰਥਣ ਨਾਲ ਹੱਥੋਂ-ਪਾਈ ਕਰਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਹੁਣ ਇਸ ਮਾਮਲੇ 'ਚ ਜਾਣਕਾਰੀ ਆ ਰਹੀ ਗਈ ਆ, ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਾ ਅਤੇ ਕੈਲਗਰੀ ਵਿੱਚ ਇੱਕ ਵਿਅਕਤੀ ਨੇ ਟ੍ਰੇਨ ਸਟੇਸ਼ਨ ਦੇ ਪਲੇਟਫਾਰਮ ਤੇ ਇੱਕ ਪੰਜਾਬੀ ਲੜਕੀ ਤੇ ਹਮਲਾ ਕੀਤਾ ਸੀ। ਕੈਲਗਰੀ ਪੁਲਿਸ ਵੱਲੋਂ ਇਕੱਤੀ ਸਾਲਾਂ ਇਹ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਕੁੜੀ ਵੱਲੋਂ ਪੁਲਿਸ ਨੂੰ ਬਿਆਨ ਦਿੱਤਾ ਗਿਆ ਕਿ ਪੁਲਿਸ ਨੇ ਬਿਆਨ ਜਾਰੀ ਕਰਦੇ ਕਿਹਾ ਕਿ ਤੇਈ ਮਾਰਚ ਦਿਨ ਐਤਵਾਰ ਨੂੰ ਦੁਪਹਿਰ ਇੱਕ ਵਜੇ ਦੇ ਕਰੀਬ ਉਹ ਇੱਕ ਕੁੜੀ ਨਾਲ ਕੈਲਗਰੀ ਦੇ third street S E C train station ਤੇ ਇੱਕ ਸ਼ਖਸ ਨੇ ਕੁੜੀ ਦੇ ਮੂੰਹ ਤੇ ਪਾਣੀ ਡੋਲ੍ਹਿਆ। ਉਦੋਂ ਉਹਦੇ ਨਾਲ ਖਿੱਚ ਧੂਹ ਕੀਤੀ, ਉਹਦੇ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਫਿਰ ਮੌਕੇ ਤੋਂ ਇਹ ਚਲਾ ਗਿਆ।
ਜੋ ਕਿ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ। ਪ੍ਰਤੱਖ ਦਰਸ਼ਕੀਆਂ ਦੇ ਬਿਆਨਾਂ ਤੇ ਪੁੱਛਗਿੱਛ ਦੇ ਆਧਾਰ ਤੇ ਇਕੱਤੀ ਸਾਲਾਂ ਦਾ ਇਸ ਨੌਜਵਾਨ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਕਿ ਉਸ ਉੱਤੇ ਲੁੱਟ ਖੋਹ ਦਾ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਮਾਮਲਾ ਨਸਲੀ ਤੌਰ ਤੇ ਪ੍ਰੇਰਿਤ ਨਹੀਂ ਜਾਪਦਾ ਹੈ, ਪਰ ਫਿਰ ਵੀ ਅਸੀਂ ਹਰ ਐਂਗਲ ਤੋਂ ਜਾਂਚ ਕਰ ਰਹੇ ਹਾਂ। ਉਧਰ ਅਮਰੀਕਾ 'ਚ ਹੋਈ ਵੱਡੀ ਕਾਰਵਾਈ, ਕੈਨੇਡਾ ਤੋਂ ਆਏ ਟਰੱਕ 'ਚੋਂ ਫੜੀ ਗਈ ਬਵੰਜਾ ਕਿਲੋ ਕੋਕੀਨ। ਜੀ ਹਾਂ, ਕੈਨੇਡਾ ਦੇ ਇੱਕ ਟਰੱਕ ਡਰਾਈਵਰ ਨੂੰ ਅਮਰੀਕਾ ਦੇ ਡੈਟਰਾਇਟ ਸਟਰੀਟ ਐਂਬੈਸਡਰ ਬ੍ਰਿਜ ਨੇੜੇ ਇੱਕ ਸੌ ਸੋਲਾਂ ਪਾਉਂਡ ਕਰੀਬ ਬਵੰਜਾ ਪੁਆਇੰਟ ਛੇ ਸੌ ਗ੍ਰਾਮ ਕੋਕੀਨ ਸਣੇ ਗ੍ਰਿਫਤਾਰ ਕਰ ਲਿਆ ਗਿਆ ਹੈ। ਅਮਰੀਕੀ custom custom and border protection ਅਧਿਕਾਰੀਆਂ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਇੱਕ ਵਿਦੇਸ਼ੀ ਟਰੱਕ ਨੂੰ ਚੈਕਿੰਗ ਲਈ ਰੋਕਿਆ ਗਿਆ। ਇਸ ਦੌਰਾਨ ਉਸ ਟਰੱਕ 'ਚ ਲੁਕੋ ਕੇ ਰੱਖੇ ਗਏ ਬੈਗ ਬਰਾਮਦ ਹੋਏ, ਜਿਨ੍ਹਾਂ 'ਚ ਨਸ਼ੀਲਾ ਪਦਾਰਥ ਭਰਿਆ ਹੋਇਆ ਸੀ। ਇਸ ਮਗਰੋਂ ਅਧਿਕਾਰੀਆਂ ਨੂੰ ਜਾਂਚ ਮਗਰੋਂ ਪਤਾ ਲੱਗਿਆ ਕਿ ਉਕਤ ਨਸ਼ੀਲਾ ਪਦਾਰਥ ਕੋਕੀਨ ਹੈ, ਜਿਸ ਨੂੰ ਜ਼ਬਤ ਕਰਕੇ ਪੁਲਿਸ ਨੇ ਟਰੱਕ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ ਤੇ ਨਾਲ ਹੀ ਡਰਾਈਵਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਡਰਾਈਵਰ ਨੇ ਹੁਣ ਅਗਲੇਰੀ ਕਾਰਵਾਈ ਕਰਕੇ ਤੇ ਹੁਣ ਅਗਲੇਰੀ ਕਾਰਵਾਈ ਕਰਕੇ ਮੁਕੱਦਮਾ ਚਲਾਇਆ ਜਾ ਰਿਹਾ ਹੈਗਾ ਆ। ਤੁਹਾਨੂੰ ਦੱਸ ਦਈਏ ਕਿ ਫੀਲਡ ਆਪਰੇਸ਼ਨਾਂ ਦੇ ਡਾਇਰੈਕਟਰ ਨੇ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਹੈ ਕਿ ਦੱਸਿਆ ਕਿ ਇਹ ਕਾਰਵਾਈ ਇਸ ਗੱਲ ਦਾ ਸਬੂਤ ਹੈ ਕਿ ਦੇਸ਼ ਨੂੰ ਅਜਿਹੇ ਖਤਰਿਆਂ ਤੋਂ ਬਚਾਉਣ ਲਈ ਨਸ਼ਿਆਂ ਦੀ ਰੋਕਥਾਮ ਲਈ ਅਧਿਕਾਰੀ ਦਿਨ ਰਾਤ ਕੰਮ ਕਰ ਰਹੇ ਹਨ। ਉਹਨਾਂ ਅੱਗੇ ਕਿਹਾ ਕਿ ਇਸ ਕਾਰਵਾਈ ਨੂੰ ਅੰਜਾਮ ਦੇਣ ਵਾਲੇ ਅਧਿਕਾਰੀ ਤੇ ਰੀਜਨਲ ਲਾਅ ਇਨਫੋਰਸਮੈਂਟ ਨੂੰ ਮੈਂ ਸ਼ਾਬਾਸ਼ੀ ਦਿੰਦਾ ਹਾਂ। ਵਿਦੇਸ਼ ਤੋਂ ਆਈ ਬੇਹੱਦ ਮੰਦਭਾਗੀ ਖਬਰ, ਜਿਉਂਦੇ ਸੜ ਗਏ ਦੋ ਪੰਜਾਬੀ ਮੁੰਡੇ। ਜੀ ਹਾਂ, ਹੋਲੈਂਡ ਦੇ ਮਸ਼ਹੂਰ ਸ਼ਹਿਰ ਅਮਸਟਰਡਮ ਤੋਂ ਲਗਭਗ ਵੀਹ ਕਿਲੋਮੀਟਰ ਦੂਰ ਮੋਟਰਵੇ ਉੱਪਰ ਬੀਤੇ ਕੱਲ੍ਹ ਤੜਕੇ ਚਾਰ ਵਜੇ ਇੱਕ ਫਰੀਜ਼ਰ ਵਾਲੇ ਕੈਂਟਰ ਨਾਲ ਇੱਕ ਹੋਰ ਵਾਹਨ ਦੀ ਟੱਕਰ ਕਾਰਨ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਭਾਰ ਢੋਣ ਵਾਲੀ ਗੱਡੀ, ਜਿਸ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਹੁਸ਼ਿਆਰਪੁਰ ਦਾ ਨੌਜਵਾਨ ਪਵਨਜੀਤ ਸਿੰਘ ਚਲਾ ਰਿਹਾ ਸੀ, ਜਿਸ ਦੀ ਉਮਰ ਸਤਾਈ ਸਾਲ ਦੱਸੀ ਜਾ ਰਹੀ ਗਈ ਆ, ਤੇਜ਼ ਰਫ਼ਤਾਰ ਨਾਲ ਚਲਾ ਰਿਹਾ ਸੀ ਤੇ ਦੂਸਰਾ ਨੌਜਵਾਨ ਪੁਨੀਤ ਕੁਮਾਰ ਇਸ ਦੇ ਨਾਲ ਵਾਲੀ ਸੀਟ ਤੇ ਬੈਠਾ ਸੀ। ਇਹ ਹਾਦਸਾ ਪਵਨਜੀਤ ਸਿੰਘ ਦੀ ਲਾਪਰਵਾਹੀ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈਗਾ ਹੈ, ਜਿਸ ਨੇ ਹਾਈਵੇ ਤੇ ਅੱਗੇ ਜਾ ਰਹੇ ਫਰੀਜ਼ਰ ਟੈਂਕਰ ਨੂੰ ਪਿੱਛੋਂ ਟੱਕਰ ਮਾਰ ਦਿੱਤੀ ਤੇ ਹਾਦਸੇ ਕਾਰਨ ਗੱਡੀਆਂ ਨੂੰ ਅੱਗ ਲੱਗ ਗਈ ਅਤੇ ਦੋਵੇਂ ਨੌਜਵਾਨ ਅੱਗ ਵਿੱਚ ਸੜ ਗਏ, ਜਦਕਿ ਕੈਂਟਰ ਦਾ ਡਰਾਈਵਰ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ।
Tune in to marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.
यार, कल राहुल के साथ डेट पर जाना है, लेकिन ये पैरों के बाल देखकर उसने रिजेक्ट कर दिया तो?
अरे प्रिया, जब पीटी सैलून है साथ तो फिक्र की क्या है बात।
Want to go on a date? So don't get late. Glow up yourself and unleash your inner radiance with P T Salon. From threading, waxing, facial, henna and makeup, all types of skincare are just a call away. Monday to Friday, ten A M to seven P M. Saturday and Sunday, ten A M to six P M.
P T Salon, located at Dublin, San Ramon and Pleasanton. For more details, visit p t salon dot com or call nine two five, four five zero, one zero zero zero.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three.